ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ soyabean ਬੜੀ ਦੇ ਪਕੌੜੇ। ਇਹ ਆਪਣੇ ਕੋਲੇ ਪਾਈਆ soyabean ਦੀਆਂ ਬੜੀਆਂ ਨੇ। ਇਹਨੂੰ ਆਪਾਂ ਗਰਮ ਗੈਸ ਤੇ ਧਰਤਾ, ਚਾਰ ਪੰਜ ਦੇ ਦਵਾਵਾਂਗੇ ਉਬਾਲੇ ਤੇ ਉੱਧਰ ਆਪਾਂ ਕਰਦੇ ਹਾਂ ਮਸਾਲੇ ਦੀ ਤਿਆਰੀ। ਮਸਾਲੇ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਪਾਵਾਂਗੇ hing ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ garmmasala ਤੇ ਥੋੜ੍ਹਾ ਹੀ ਪਾਵਾਂਗੇ ਆਮਚੂਰ। ਆਪਾਂ ਸਾਰੇ ਮਸਾਲੇ ਥੋੜ੍ਹੇ ਥੋੜ੍ਹੇ ਕਰਕੇ ਐਡ ਕਰਾਂਗੇ, ਠੀਕ ਹੈ ਜੀ। ਜ਼ਿਆਦਾ ਮਸਾਲੇ ਆਪਾਂ ਨਹੀਂ ਐਡ ਕਰਨੇ ਹੈਗੇ। ਤੇ ਹੁਣ ਆਪਾਂ ਪਾਵਾਂਗੇ ਅੱਧਾ ਚਮਚਾ ਕਸ਼ਮੀਰੀ ਮਿਰਚ ਦਾ। ਇਹਦੇ ਨਾਲ ਆਪਣੀ soyabean ਬੜੀ ਦੇ ਵਿੱਚ ਬਹੁਤ ਵਧੀਆ ਕਲਰ ਆਊਗਾ, ਤੁਸੀਂ ਵੀ ਜ਼ਰੂਰ ਪਾਇਓ। ਤੇ ਹੁਣ ਆਪਾਂ ਪਾਵਾਂਗੇ ਅੱਧਾ ਚਮਚਾ ਨਮਕ ਦਾ। ਨਮਕ ਵੀ ਥੋੜ੍ਹਾ ਜਿਹਾ ਆਪਾਂ ਘੱਟ ਹੀ ਰੱਖਾਂਗੇ, ਕਿਉਂਕਿ ਨਮਕ ਆਪਾਂ ਬਾਅਦ ਵਿੱਚ ਵੀ ਐਡ ਕਰ ਸਕਦੇ ਹਾਂ। ਤੁਸੀਂ ਪਹਿਲਾਂ ਨਮਕ ਘੱਟ ਹੀ ਪਾਇਓ, ਠੀਕ ਹੈ ਜੀ। ਤੇ ਹੁਣ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਹਲਕੀ ਜਿਹੀ ਲਾਲ ਮਿਰਚ। ਲਓ ਜੀ, ਤੇ ਅੱਧਾ ਚਮਚੇ ਤੋਂ ਘੱਟ ਪਾਵਾਂਗੇ ਆਪਾਂ ਹਲਦੀ। ਲਓ ਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਫੂਡ ਕਲਰ, ਬਿਲਕੁਲ ਥੋੜ੍ਹਾ ਜਿਹਾ, ਹਲਕਾ ਜਿਹਾ, ਜ਼ਿਆਦਾ ਨਹੀਂ ਪਾਉਣਾ ਆਪਾਂ। ਇਹ ਆਪਣਾ ਬਹੁਤ ਵਧੀਆ ਵੜੀਆਂ ਦੇ ਵਿੱਚ ਕਲਰ ਆਊਗਾ। ਤੇ ਹੁਣ ਆਪਾਂ ਪਾਵਾਂਗੇ ਚਾਰ ਪੰਜ ਚਮਚੇ ਦਹੀਂ ਦੇ ਤੇ ਬਹੁਤ ਵਧੀਆ ਮਸਾਲਾ ਬਣਾ ਕੇ ਕਰਾਂਗੇ ਤਿਆਰ। ਪਹਿਲਾਂ ਆਪਾਂ ਚਾਰ ਪੰਜ ਚਮਚੇ ਦਹੀਂ ਦੇ ਪਾਵਾਂਗੇ, ਉਸ ਤੋਂ ਬਾਅਦ ਜੇ ਆਪਾਂ ਨੂੰ ਥੋੜ੍ਹਾ ਲੱਗਿਆ ਆਪਾਂ ਥੋੜ੍ਹਾ ਜਿਹਾ ਹੋਰ ਐਡ ਕਰਾਂਗੇ। ਬਹੁਤ ਵਧੀਆ ਆਪਣੇ ਪਕੌੜੇ ਬਣਾ ਕੇ ਆਪਾਂ ਕਰਾਂਗੇ ਤਿਆਰ, ਬਹੁਤ ਜ਼ਿਆਦਾ ਟੇਸਟੀ। ਬਾਜ਼ਾਰ ਨਾਲੋਂ ਤੁਸੀਂ ਆਪਦੇ ਘਰ ਦੇ ਵਿੱਚ ਤਿਆਰ ਕਰੋ, ਬਿਲਕੁਲ ਕ੍ਰਿਸਪੀ ਕ੍ਰਿਸਪੀ ਤੇ ਬਹੁਤ ਜ਼ਿਆਦਾ ਵਧੀਆ। ਲਓ ਜੀ, ਆਪਾਂ ਚਾਰ ਪੰਜ ਚਮਚੇ ਦਹੀਂ ਦੇ ਪਾ ਲਏ ਨੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਕਰਾਂਗੇ ਮਿਕਸ। ਇਸ ਤਰੀਕੇ ਨਾਲ ਆਪਾਂ ਮਸਾਲਾ ਤਿਆਰ ਕਰਾਂਗੇ ਜਿਹਦੇ ਕਰਕੇ ਆਪਣੇ ਸਾਰੀਆਂ ਵੜੀਆਂ ਨੂੰ ਚੰਗੀ ਤਰ੍ਹਾਂ ਮਸਾਲਾ ਲੱਗੇ, ਠੀਕ ਹੈ ਜੀ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ gingerpaste. ਇਹਦਾ gingerpaste ਪਾਉਣ ਨਾਲ ਇਹਦਾ ਬਹੁਤ ਵਧੀਆ ਟੇਸਟ ਆਊਗਾ, ਸਮੈਲ ਬਹੁਤ ਵਧੀਆ ਆਊਗੀ ਆਪਣੇ ਵੜੀਆਂ ਵਾਲੇ ਪਕੌੜਿਆਂ ਦੀ। ਲਓ ਜੀ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾ ਦਾਂਗੇ ਤੇ ਥੋੜ੍ਹਾ ਜਿਹਾ ਤਿੰਨ ਕੁ ਚਮਚੇ ਆਪਾਂ ਦਹੀਂ ਦੇ ਹੋਰ ਐਡ ਕਰਾਂਗੇ, ਆਪਾਂ ਨੂੰ ਥੋੜ੍ਹਾ ਜਿਹਾ ਘੱਟ ਲੱਗਦਾ ਹੈ। ਤੇ ਚੰਗੀ ਤਰ੍ਹਾਂ ਆਪਾਂ ਮਸਾਲੇ ਨੂੰ ਕਰਾਂਗੇ ਮਿਕਸ। ਇਸੇ ਤਰੀਕੇ ਨਾਲ ਆਪਾਂ ਸਾਰਾ ਮਸਾਲਾ ਤਿਆਰ ਕਰਨਾ, ਠੀਕ ਹੈ ਜੀ। ਹੁਣ ਫਰਾਈ ਪੈਨ ਦੇ ਵਿੱਚ ਆਪਾਂ ਪਾਵਾਂਗੇ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਉਬਾਲਾਂਗੇ ਤਾਂ ਕਿ ਇਹਦੇ ਵਿੱਚ ਸਮੈਲ ਨਾ ਆਵੇ। ਤੇ ਹੁਣ ਆਪਾਂ ਜਿਹੜੀਆਂ ਵੜੀਆਂ ਨੂੰ ਉਬਾਲਣ ਲਈ ਰੱਖਿਆ ਸੀ, ਉਹਨੂੰ ਆਪਾਂ ਠੰਡੇ ਪਾਣੀ ਦੇ ਵਿੱਚ ਪਾ ਦਾਂਗੇ। ਠੰਡੇ ਪਾਣੀ 'ਚ ਪਾ ਕੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਿਚੋੜ ਦਾਂਗੇ ਤਾਂ ਕਿ ਇਹਦਾ ਪਾਣੀ ਬਿਲਕੁਲ ਨਿਕਲ ਜੇ। ਇਸੇ ਤਰੀਕੇ ਨਾਲ ਆਪਾਂ ਸਾਰੀਆਂ ਵੜੀਆਂ ਨੂੰ ਤਿਆਰ ਕਰਾਂਗੇ। ਲਓ ਜੀ, ਕੱਸ ਕੇ ਨਿਚੋੜ ਦਿਓ ਤੁਸੀਂ ਤਾਂ ਕਿ ਚੰਗੀ ਤਰ੍ਹਾਂ ਪਾਣੀ ਆਪਣੀਆਂ ਵੜੀਆਂ ਚੋਂ ਨਿਕਲ ਜੇ।
ਲਓ ਜੀ, ਸਾਰੀਆਂ ਵੜੀਆਂ ਨੂੰ ਆਪਾਂ ਇਸੇ ਤਰੀਕੇ ਨਾਲ ਪਾਣੀ ਚੋਂ ਕੱਢ ਲਿਆ ਏ ਤੇ ਹੁਣ ਆਪਾਂ ਇਹਨਾਂ ਸਾਰੀਆਂ ਵੜੀਆਂ ਦਾ ਪਾਵਾਂਗੇ ਇੱਕ ਟੋਪੀਏ ਦੇ ਵਿੱਚ ਤੇ ਨਾਲ ਨਾਲ ਆਪਾਂ ਕਰਾਂਗੇ ਇਹਦੇ 'ਚ ਮਸਾਲਾ ਐਡ। ਆਪਾਂ ਇੱਕੋ ਦਮ ਮਸਾਲਾ ਨਹੀਂ ਪਾਵਾਂਗੇ, ਥੋੜ੍ਹਾ ਥੋੜ੍ਹਾ ਕਰਕੇ ਮਸਾਲੇ ਨੂੰ ਐਡ ਕਰਾਂਗੇ। ਇਸੇ ਤਰੀਕੇ ਦੇ ਨਾਲ ਆਪਣੀਆਂ ਸਾਰੀਆਂ ਵੜੀਆਂ ਨੂੰ ਚੰਗੀ ਤਰ੍ਹਾਂ ਮਸਾਲਾ ਲੱਗ ਜਾਊਗਾ, ਠੀਕ ਹੈ ਜੀ। ਚਾਰ ਤੋਂ ਪੰਜ ਚਮਚੇ ਆਪਾਂ ਪਹਿਲਾਂ ਪਾਤੇ ਆ, ਥੋੜ੍ਹੀਆਂ ਜਿਹੀਆਂ ਵੜੀਆਂ ਆਪਾਂ ਇਹਦੇ ਵਿੱਚ ਹੋਰ ਐਡ ਕਰਾਂਗੇ। ਤੇ ਹੁਣ ਅੱਧਾ ਕੁ ਮਸਾਲਾ ਆਪਾਂ ਹੁਣ ਪਾ ਦਾਂਗੇ। ਲਓ ਜੀ, ਇਸ ਤਰੀਕੇ ਦੇ ਨਾਲ ਆਪਾਂ ਬਹੁਤ ਵਧੀਆ ਵੜੀਆਂ ਵਾਲੇ ਪਕੌੜੇ ਬਣਾ ਕੇ ਕਰਾਂਗੇ ਤਿਆਰ। ਹੁਣ ਸਾਰੇ ਮਸਾਲੇ ਨੂੰ ਆਪਾਂ ਵੜੀਆਂ ਦੇ ਵਿੱਚ ਐਡ ਕਰ ਦਾਂਗੇ ਤੇ ਜਿਹੜਾ ਮਾੜਾ ਮੋਟਾ ਮਸਾਲਾ ਆਪਣੇ ਡੋਂਗੇ ਦੇ ਨਾਲ ਲੱਗਿਆ ਹੋਇਆ, ਬਾਕੀ ਦੀਆਂ ਵੜੀਆਂ ਆਪਾਂ ਉਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਹੱਥ ਦੇ ਨਾਲ ਇਹਦੇ ਵਿੱਚ ਮਿਕਸ ਕਰ ਦਾਂਗੇ, ਤਾਂ ਕਿ ਜਿਹੜਾ ਆਪਣਾ ਮਸਾਲਾ ਭਾਂਡੇ ਨੂੰ ਲੱਗਿਆ ਹੋਇਆ ਸਾਰਾ ਚੰਗੀ ਤਰ੍ਹਾਂ ਵੜੀਆਂ ਨੂੰ ਲੱਗ ਜੇ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ। ਲਓ ਜੀ, ਹੁਣ ਆਪਾਂ ਹੱਥ ਦੇ ਜ਼ਰੀਏ ਸਾਰੀ ਵੜੀਆਂ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰਾਂਗੇ। ਇਸੇ ਤਰੀਕੇ ਨਾਲ ਆਪਾਂ ਇੱਕ ਇੱਕ ਵੜੀ ਨੂੰ ਆਪਣਾ ਮਸਾਲਾ ਲੱਗ ਜੂਗਾ ਤੇ ਵੜੀਆਂ ਆਪਣੀਆਂ ਬਹੁਤ ਵਧੀਆ ਬਣ ਕੇ ਵੜੀਆਂ ਪਕੌੜੇ ਤਿਆਰ ਹੋਣਗੇ। ਇੰਨੇ ਵਧੀਆ ਬਣਨਗੇ ਕਿ ਤੁਸੀਂ ਰੋਜ਼ ਬਾਰ-ਬਾਰ ਬਣਾਓਗੇ। ਬਹੁਤ ਜ਼ਿਆਦਾ ਟੇਸਟੀ ਤੇ ਬਹੁਤ ਵਧੀਆ ਕ੍ਰਿਸਪੀ। ਲਓ ਜੀ, ਹੁਣ ਆਪਾਂ ਇਹਦੇ 'ਚ ਪਾਵਾਂਗੇ ਕੋਰਨਫਲਾਵਰ। ਤਿੰਨ ਚਮਚੇ ਆਪਾਂ ਪਹਿਲਾਂ ਐਡ ਕਰਾਂਗੇ, ਤਿੰਨ ਕੁ ਚਮਚੇ ਆਪਾਂ ਨਾਲ ਨਾਲ ਥੋੜ੍ਹਾ ਥੋੜ੍ਹਾ ਐਡ ਕਰਕੇ ਦੇਖਾਂਗੇ ਕਿ ਆਪਾਂ ਨੂੰ ਕਿੰਨੀ ਕੁ ਲੋੜ ਹੈ, ਠੀਕ ਹੈ ਜੀ। ਲਓ ਜੀ, ਦੋ ਚਮਚੇ ਆਪਾਂ ਪਾਤੇ ਨੇ, ਬਾਕੀ ਆਪਾਂ ਬਾਅਦ ਚ ਪਾਵਾਂਗੇ ਨਾਲ ਨਾਲ। ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਤੇ ਹੁਣ ਆਪਾਂ ਤਿੰਨ ਚਮਚੇ ਹੋਰ ਪਾਵਾਂਗੇ ਕੋਰਨਫਲਾਵਰ ਦੇ। ਤੁਸੀਂ ਇਹਦੇ ਵਿੱਚ ਮੈਦਾ ਵੀ ਪਾ ਸਕਦੇ ਹੋ, ਇਹਦੇ ਵਿੱਚ ਤੁਸੀਂ ਬੇਸਣ ਵੀ ਪਾ ਸਕਦੇ ਹੋ, ਜਿਵੇਂ ਜੋ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਸੇ ਤਰੀਕੇ ਨਾਲ ਇਹਦੇ ਵਿੱਚ ਪਾ ਸਕਦੇ ਹੋ। ਚੌਲਾਂ ਦਾ ਆਟਾ ਵੀ ਪਾ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੁਸੀਂ ਚੰਗੀ ਤਰ੍ਹਾਂ ਮਿਕਸ ਕਰਨਾ ਤਾਂ ਕਿ ਇੱਕ ਇੱਕ ਵੜੀ ਨੂੰ ਆਪਣਾ ਚੰਗੀ ਤਰ੍ਹਾਂ ਸਾਰੇ ਮਸਾਲਾ ਲੱਗੇ, ਠੀਕ ਹੈ ਜੀ। ਬਹੁਤ ਵਧੀਆ ਕ੍ਰਿਸਪੀ ਕ੍ਰਿਸਪੀ ਆਪਾਂ ਵੜੀਆਂ ਦੇ ਪਕੌੜੇ ਕਰਾਂਗੇ ਤਿਆਰ ਬਣਾ ਕੇ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ, ਇੰਨੇ ਵਧੀਆ ਤੇ ਇੰਨੇ ਟੇਸਟੀ ਬਣਦੇ ਆ ਨਾ, ਤੁਸੀਂ ਰੋਜ਼-ਰੋਜ਼ ਬਣਾ ਕੇ ਖਾਇਆ ਕਰੋਗੇ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਪਕੌੜਿਆਂ ਨੂੰ ਇੱਕ ਇੱਕ ਪਕੌੜੇ ਨੂੰ ਕੱਢ ਕੇ ਤੇਲ ਦੇ ਵਿੱਚ ਤਲਾਂਗੇ, ਠੀਕ ਹੈ ਜੀ। ਇਹਨੂੰ ਆਪਾਂ ਸਿੱਧੀ ਤਰ੍ਹਾਂ ਵੀ ਪਕੌੜਿਆਂ ਨੂੰ ਕੱਢ ਸਕਦੇ ਹਾਂ, ਪਰ ਤੇਲ ਬਹੁਤ ਜ਼ਿਆਦਾ ਗਰਮ ਆ ਤੇ ਆਪਣੀਆਂ ਵੜੀਆਂ ਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਵੀ ਹੋ ਸਕਦਾ, ਇਸੇ ਕਰਕੇ ਆਪਾਂ ਵੜੀਆਂ ਨੂੰ ਇਸੇ ਤਰੀਕੇ ਨਾਲ ਪਾਇਆ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਐਂ ਇੱਕ ਇੱਕ ਕਰਕੇ ਚੰਗੀ ਤਰ੍ਹਾਂ ਪਾ ਦਾਂਗੇ। ਗੈਸ ਨੂੰ ਰੱਖਾਂਗੇ ਆਪਾਂ ਮੀਡੀਅਮ। ਪਹਿਲਾਂ ਆਪਾਂ ਚੰਗੀ ਤਰ੍ਹਾਂ ਵੜੀਆਂ ਨੂੰ ਇੱਕ ਸਾਈਡ ਤੋਂ ਚੰਗੀ ਤਰ੍ਹਾਂ ਬੰਨ ਦੇਵਾਂਗੇ, ਫਿਰ ਆਪਾਂ ਇਹਦੀ ਸਾਈਡ ਨੂੰ ਪਲਟਾਂਗੇ।
ਬਹੁਤ ਵਧੀਆ ਕਲਰ ਆਊਗਾ ਆਪਣੀਆਂ ਪਕੌੜੇ ਦਾ, ਬਹੁਤ ਜ਼ਿਆਦਾ ਵਧੀਆ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਨਾਲ ਨਾਲ ਦੀ ਹਿਲਾਈ ਚੱਲਾਂਗੇ। ਇਸ ਤਰੀਕੇ ਨਾਲ ਬੜੀਆਂ ਬਹੁਤ ਵਧੀਆ ਬਣਦੀਆਂ ਹੈਗੀਆਂ ਤੇ ਤੁਸੀਂ ਇਹਨੂੰ ਚਟਨੀ ਨਾਲ ਵੀ ਖਾ ਸਕਦੇ, ਜਿਵੇਂ ਤੁਹਾਡਾ ਮਨ ਉਸੇ ਤਰੀਕੇ ਨਾਲ ਤੁਸੀਂ ਇਹਨੂੰ ਖਾਇਓ। ਇਹ ਪਕੌੜੇ ਸਭ ਤੋਂ ਜ਼ਿਆਦਾ ਤੇ ਵਧੀਆ ਟੇਸਟੀ ਤੇ ਸਭ ਤੋਂ ਹੈਲਦੀ ਹੁੰਦੇ ਆ, ਠੀਕ ਹੈ ਜੀ। ਇਸੇ ਤਰੀਕੇ ਨਾਲ ਆਪਾਂ ਇਹਨੂੰ ਮੀਡੀਅਮ ਗੈਸ ਤੇ ਚੰਗੀ ਤਰ੍ਹਾਂ ਅੰਦਰ ਤੀਕਰ ਪਕਾਵਾਂਗੇ। ਲਓ ਜੀ, ਬਹੁਤ ਵਧੀਆ ਬੜੀਆਂ ਪਕੌੜਾ ਆਪਣਾ ਬਣ ਕੇ ਤਿਆਰ ਹੋਇਆ। soyabean ਦੀਆਂ ਬੜੀਆਂ ਦੇ ਪਕੌੜੇ ਬਹੁਤ ਜ਼ਿਆਦਾ ਵਧੀਆ ਬਣੇ ਨੇ। ਇਸੇ ਤਰੀਕੇ ਨਾਲ ਆਪਾਂ ਸਾਰੇ ਪਕੌੜਿਆਂ ਨੂੰ ਬਣਾਵਾਂਗੇ। ਚੰਗੀ ਤਰ੍ਹਾਂ ਆਪਾਂ ਸਾਰੀਆਂ ਬੜੀਆਂ ਨੂੰ ਤੇਲ ਚੋਂ ਕੱਢ ਲਾਂਗੇ ਤੇ ਨਾਲ ਦੀ ਨਾਲ ਨਿਚੋੜ ਦਾਂਗੇ ਇਸੇ ਤਰੀਕੇ ਨਾਲ। ਲਓ ਜੀ, ਹੁਣ ਫਿਰ ਦੁਬਾਰਾ ਫਿਰ ਆਪਾਂ ਉਸੇ ਤਰੀਕੇ ਨਾਲ ਇਹਨੂੰ ਫਰਾਈ ਕਰਾਂਗੇ। ਤੁਸੀਂ ਇਹਨੂੰ ਹੱਥ ਦੇ ਨਾਲ ਵੀ ਪਾ ਸਕਦੇ ਹੋ, ਪਰ ਇਹ ਜ਼ਿਆਦਾ ਵਧੀਆ ਤਰੀਕਾ ਹੈਗਾ। ਇਹਦੇ ਨਾਲ ਆਪਣਾ ਤੇਲ ਹੱਥਾਂ 'ਤੇ ਲੱਗਣ ਦਾ ਵੀ ਕੋਈ ਡਰ ਨਹੀਂ ਹੈਗਾ। ਕਈ ਵਾਰ ਤੇਲ ਦੇ ਛਿੱਟੇ ਆਪਣੇ ਹੱਥ 'ਤੇ ਪੈ ਜਾਂਦੇ ਨੇ, ਇਸ ਕਰਕੇ ਇਹ ਤਰੀਕਾ ਸਭ ਤੋਂ ਬੈਸਟ ਆ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ। ਲਓ ਜੀ, ਆਪਾਂ ਹੁਣ ਇਹਦੇ ਉੱਪਰ ਪਾ ਦਾਂਗੇ ਚਾਟ ਮਸਾਲਾ। ਬਹੁਤ ਵਧੀਆ ਕ੍ਰਿਸਪੀ ਕ੍ਰਿਸਪੀ ਆਪਣੇ soyabean ਦੇ ਪਕੌੜੇ ਬਣ ਕੇ ਤਿਆਰ ਹੋਏ ਆ। ਤੁਸੀਂ ਇਹਨੂੰ ਚਟਨੀ ਨਾਲ ਵੀ ਖਾ ਸਕਦੇ ਹੋ, ਪਿਆਜ਼ ਨਾਲ ਵੀ, ਜਿਸੇ ਤੁਹਾਨੂੰ ਵਧੀਆ ਲੱਗਦਾ ਉਸ ਤਰੀਕੇ ਨਾਲ ਖਾਇਓ। ਸਿੰਪਲ ਤਰੀਕੇ ਨਾਲ ਵੀ ਤੁਸੀਂ ਇਕੱਲੇ ਨੂੰ ਖਾਓਗੇ, ਉਹ ਵੀ ਬਹੁਤ ਵਧੀਆ ਲੱਗਣਗੇ।
ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਦੇ ਨਾਲ। ਓਕੇ ਜੀ, thank you.